ਗਰੀਬ ਪਰਿਵਾਰ ਨੇ ਲਾਈ ਇਨਸਾਫ ਦੀ ਗੁਹਾਰ। ਇੱਕ ਪਾਸੇ ਮੋਦੀ ਸਰਕਾਰ ਨੇ ਸੜਕ ਹਾਦਸੇ ਵਿੱਚ ਜ਼ਖਮੀ ਵਿਅਕਤੀਆਂ ਵਾਸਤੇ ਸਖਤ ਕਾਨੂੰਨ ਹਿੱਟ ਐਂਡ ਰਨ ਬਣਾਇਆ ਹੈ, ਪਰ ਲੋਕ ਫਿਰ ਵੀ ਇਸ ਦੀ ਕੋਈ ਪਰਵਾਹ ਨਾ ਕਰਦੇ ਹੋਏ ਇਸ ਦਾ ਨਜਾਇਜ਼ ਫਾਇਦਾ ਉਠਾ ਰਹੇ ਹਨ। ਇਸ ਤਰ੍ਹਾਂ ਦੀ ਘਟਨਾ ਦਸੂਹਾ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਇੱਕ ਨੌਜਵਾਨ ਆਪਣੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਕਿ ਦੂਸਰੇ ਪਾਸੇ ਗਲਤ ਦਿਸ਼ਾ ਵੱਲੋਂ ਇੱਕ ਕਾਰ ਨੰਬਰ P B zero ਸੱਤ B M ਨੌਂ ਜ਼ੀਰੋ ਛੇ ਨੌਂ ਸਲੈਰੀਆ, ਜਿਸ ਨੂੰ ਮੋਹਨ ਸਿੰਘ ਨਾਮਕ ਵਿਅਕਤੀ ਚਲਾ ਰਿਹਾ ਸੀ, ਜਿਸ ਨੇ ਸਿੱਧੀ ਸਾਡੇ ਮੋਟਰਸਾਈਕਲ ਵਿੱਚ ਲਿਆ ਕੇ ਮਾਰ ਦਿੱਤੀ, ਜਿਸ ਵਿੱਚ ਦੋ ਵਿਅਕਤੀ ਜ਼ਖਮੀ ਹੋ ਗਏ। ਇੱਕ ਦੀ ਹਾਲਤ ਗੰਭੀਰ ਹੋਣ ਕਰਕੇ ਉਸ ਨੂੰ ਅੰਮ੍ਰਿਤਸਰ ਦੇ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ, ਜੋ ਕਿ ਹਜੇ ਵੀ ਉਹ ਵਿਅਕਤੀ ਕੋਮਾ ਵਿੱਚ ਹੈ। ਉਸ ਦੇ ਪਿਤਾ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਉਕਤ ਵਿਅਕਤੀ ਮੋਹਨ ਸਿੰਘ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ। ਉੱਥੇ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੋਹਨ ਸਿੰਘ ਨਾਮਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੱਤਰਕਾਰ ਕਨਵਲਜੀਤ ਸਿੰਘ ਲਾਡੀ, ਜੰਡਿਆਲਾ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਕਿ ਕਿੱਥੋਂ ਦੇ ਰਹਿਣ ਵਾਲੇ ਜੇ ਤੇ ਕੀ ਤੁਹਾਡਾ ਹਾਦਸਾ ਹੈ?
ਮੇਰਾ ਨਾਮ ਰੋਲਦਾ ਸਿੰਘ ਹੈ ਜੀ, ਸਨ of Chanan Singh ji, ਪਿੰਡ ਚਾਂਗ ਬਸੋਆ ਜੀ। ਤੇ ਇਹ ਸਾਡਾ ਇਹ ਅਸੀਂ ਇੱਕ ਦਸੂਹੇ ਗਏ ਸੀਗੇ। ਮੇਰਾ ਲੜਕਾ ਮਨਪ੍ਰੀਤ ਸਿੰਘ ਮੋਟਰਸਾਈਕਲ ਚਲਾ ਰਿਹਾ ਸੀਗਾ, ਇਹਦੇ ਨਾਲ ਮੇਰੇ ਦੋ ਭਤੀਜੇ ਸੀਗੇ ਬੈਠੇ। ਇਹ ਬਲਗਣਾ ਸਕੂਲ ਕੋ- ਆਪਣੇ ਗੁਰਦੁਆਰਾ ਸਾਹਿਬ ਦੇ ਲਾਗੇ ਇਹ ਗਲਤ ਸਾਈਡ ਤੇ ਉਹਦੇ ਪਿੰਡ ਦੇ ਵਿੱਚੋਂ ਗੱਡੀ ਜਾ ਕੇ, ਸਾਡੇ ਮੁੰਡੇ ਮੇਨ ਤੇ ਚੜ੍ਹੇ ਹੋਏ ਸੀਗੇ, ਇਹ ਇਹ ਮਤਲਬ ਸਾਈਡ ਗਲਤ ਸਾਈਡ ਤੋਂ ਲਿਆ ਕੇ ਤਾਂ ਇਹਨਾਂ ਦੇ ਉੱਪਰ ਨਾ ਇਹ ਮਤਲਬ ਗੱਡੀ ਦੇ ਉ- ਉੱਪਰ ਦੀ ਲੰਘਾਤੀ ਇਹਨਾਂ ਨੇ, ਜਿਹਦੇ ਨਾਲ ਦੋ ਮੁੰਡੇ ਜਿਹੜੇ ਛੋਟੇ ਸੀਗੇ ਉਹ ਅ, ਆਪਣੇ ਸੜਕ ਵਾਲੇ ਪਾਸੇ ਡਿੱਗੇ ਤੇ ਜਿਸ ਪਾਸੇ ਚੱਲਦੇ ਸੀਗੇ ਤੇ ਇਹ ਮੁੰਡਾ ਸੜਕ ਦੇ ਵਿੱਚ ਡਿੱਗਿਆ। ਇਹ ਇਹਦੇ ਨਾਲ ਉਹ- ਉਹਦੇ ਉੱਪਰ ਗੱਡੀ ਦੀ ਟੱਟ ਪਾਤੀ, ਜਿਹਦੇ ਨਾਲ ਪਹਿਲਾਂ ਬੰਪਰ ਦੀ ਸੱਟ ਸਿਰ ਤੇ ਬਹੁਤ ਵੱਜੀ। ਉਸ ਤੋਂ ਬਾਅਦ ਇਹਦੇ ਜਿਹੜੀਆਂ ਦੋਨੇ ਲੱਤਾਂ ਦੇ ਵੀ ਫ੍ਰੈਕਚਰ ਹੋ ਗਏ ਤੁਹਾਡੇ ਸਾਹਮਣੇ ਤੇ ਮਤਲਬ ਬੜੀ ਬੁਰੀ ਤਰ੍ਹਾਂ ਜ਼ਖਮੀ ਹੋਇਆ। ਤਾਂ ਉਹ ਤੋਂ ਬਾਅਦ ਜਦ ਉਹਨੂੰ ਪਤਾ ਲੱਗਿਆ ਵੀ ਮੇਰੀ ਗੱਡੀ ਜਿਹੜੀ ਹੈਗੀ ਆ ਵੀ ਇੱਦਾਂ ਇੱਦਾਂ ਹੋ ਗਿਆ, ਤਾਂ ਉਹਨੇ ਬ੍ਰੇਕ ਮਾਰ ਕੇ ਕੋਸ਼ਿਸ਼ ਕੀਤੀ ਆ ਉਹਨੂੰ ਡੱਕਣ ਦੀ, ਤਾਂ ਜਦ ਕਿ ਉਹ ਇਹ ਮਤਲਬ ਟਾਇਰ ਦੇ ਨਾਲ ਮੁੰਡੇ ਦੀ ਛਾਤੀ ਵੀ ਤੇ ਪਿੱਠ ਵੀ ਹੈਗੀ ਜਿਹੜੀ ਪੂਰੀ ਤਰ੍ਹਾਂ ਰਗੜ ਹੋ ਗਈ ਆ। ਉਹਦੇ ਬਾਅਦ ਐਕਸੀਡੈਂਟ ਕਰਨ ਤੋਂ ਬਾਅਦ ਉਹ ਜਾਂ ਭੱਜਣ ਦੀ ਕੋਸ਼ਿਸ਼ ਕੀਤੀ ਔਰ ਲੋਕੀ ਪਿੰਡ ਵਾਲੇ ਲਾਗੇ ਪਿੰਡ ਵਿੱਚ ਸੀਗਾ, ਪਿੰਡ ਵਾਲਿਆਂ ਨੇ ਉਹਨੂੰ ਡੱਕਿਆ ਵੀ ਇਹ ਲੋਕਾਂ ਦੇ ਕਿ ਗਰੀਬਾਂ ਦੇ ਬੱਚੇ ਮਾਰ ਕੇ ਤੂੰ ਕਿੱਥੇ ਲੱਗਿਆ ਜਾਣ। ਉਹਨਾਂ ਦੇ ਕਹਿਣ ਤੇ ਫਿਰ ਉਹਨੇ ਗੱਡੀ ਡੱਕੀ ਆ। ਡੱਕ ਕੇ ਤਾਂ ਫਿਰ ਉਹਨਾਂ ਨੂੰ ਤਿੰਨ ਤਿੰਨੇ ਬੱਚੇ ਜਿਹੜੇ ਹੈਗੇ ਦਸੂਹਾ ਹਸਪੀਟਲ ਉਹਨੇ ਐਡਮਿਟ ਕਰਾਏ, ਜਿਨ੍ਹਾਂ ਦੇ ਦੋਵਾਂ ਦੇ ਛੋਟੀਆਂ ਸੱਟਾਂ ਲੱਗੀਆਂ ਸਨ ਤੇ ਇਹ ਜ਼ਿਆਦਾ ਗੰਭੀਰ ਜ਼ਖਮੀ ਸੀਗਾ ਹੋਣ ਦੇ ਕਾਰਨ ਉੱਥੋਂ ਦਸੂਹਾ ਤੋਂ ਰੈਫਰ ਹੁਸ਼ਿਆਰਪੁਰ ਦਾ ਕੀਤਾ ਗਿਆ ਜੀ। ਹੁਸ਼ਿਆਰਪੁਰ ਤੋਂ ਬਾਅਦ ਉਹਨਾਂ ਨੇ ਸ- ਸੱਟ ਦਾ ਜਾਇਜ਼ਾ ਲੈਣ ਲਈ ਸੀਟੀ ਸਕੈਨਿੰਗ ਕੀਤੀ ਤੇ ਉਸ ਤੋਂ ਬਾਅਦ ਇਹ ਇਹਨਾਂ ਨੂੰ ਰੈਫਰ ਹੋਣ ਵਾਸਤੇ ਸਾਨੂੰ ਚੰਡੀਗੜ੍ਹ ਦਾ ਕਿਹਾ ਗਿਆ, ਪਰ ਅਸੀਂ ਕਿਹਾ ਵੀ ਸਾਡੇ ਕੋਲ ਮੇਰੇ ਕੋਲ ਕੋਈ ਵਾਕਫ ਵੀ ਨਹੀਂ ਹੈਗੇ, ਮੈਂ ਬੜਾ ਔਖਾ ਹੋਊਂਗਾ। ਮੈਂ ਅ- ਆਪਣੀ ਅ, ਆਪਣੀ ਅ- ਆਪਣੇ ਆਪ ਦਾ ਮਤਲਬ ਸਹਾਰਾ ਲੈਣ ਵਾਸਤੇ ਮੈਂ ਪੀਜੀ ਆਪਣੇ ਜੋ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਦਾ ਰੈਫਰ ਵਾਸਤੇ ਕਿਹਾ ਉਹਨਾਂ ਨੂੰ, ਤੇ ਮੈਨੂੰ ਉਹਨਾਂ ਨੇ ਇੱਥੋਂ ਰੈਫਰ ਕਰਕੇ ਅ ਗੁਰਦੁਆਰਾ ਇਹ ਆਪਣੇ ਗੁਰੂ ਨਾਨਕ ਹਸਪੀਟਲ ਦਾ ਰੈਫਰ ਕੀਤਾ। ਇਹ ਮਤਲਬ ਅਸੀਂ ਇਹ ਹਾਦਸਾ ਪੱਚੀ ਤਰੀਕ ਨੂੰ ਹੋਇਆ ਜੀ, ਤੇ ਅਸੀਂ ਉੱਥੋਂ ਮਤਲਬ ਇੱਥੇ ਗੁਰੂ ਨਾਨਕ ਹਸਪੀਟਲ ਕਰੀਬ ਦਸ ਵਜੇ ਦੇ ਰਾਤ ਦੇ ਪਹੁੰਚੇ ਇੱਥੇ।
ਤੁਹਾਡੇ ਵੱਲੋਂ ਕੋਈ ਐਫ I ਦਰਜ ਕਰਾਈ ਗਈ?
ਦੇਖੋ, ਅ- ਅ- ਅਸੀਂ ਪਹਿਲਾਂ ਨਹੀਂ ਸੀ ਉਹਨਾਂ ਦੇ ਖਿਲਾਫ ਕੋਈ ਵੀ, ਪਰ ਜਦੋਂ ਜ- ਜ- ਇ- ਇੱਥੋਂ ਸਾਨੂੰ ਉਹ ਦਾਖਲ ਕਰਾ ਕੇ ਬਿਲਕੁਲ ਛੱਡ ਕੇ ਚਲੇ ਗਏ, ਕਹਿੰਦੇ ਵੀ ਜੋ ਸਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਵੀ ਅ- ਅਸੀਂ ਹੋਰ ਕੋਈ ਇਹਦਾ ਕੁਛ ਨਹੀਂ ਕਰਾਉਣਾ ਚਾਹੁੰਦੇ, ਮਤਲਬ ਸਾਡੇ ਕੋਲ ਕੁਛ ਨਹੀਂ ਦੇਣਾ ਸਾਡੇ ਚਾਹੁੰਦੇ ਵੀ ਮਤਲਬ ਸਾਡੇ ਕੋਲ ਹੈ ਨਹੀਂ ਪੈਸਾ ਕੋਈ ਵੀ।
ਜਿਨ੍ਹਾਂ ਨੇ ਐਕਸੀਡੈਂਟ ਕੀਤਾ ਮੁੰਡੇ ਦਾ, ਉਹਨਾਂ ਕੋਲ ਤਾਂ ਕੋਈ ਸਾਰ ਲਈ ਗਈ ਤੁਹਾਡੀ ਆ ਕੇ?
ਅ- ਜੇ ਹਾਂ, ਉਹਨਾਂ ਨੇ ਸਾਰ ਲਈ ਸੀਗੇ, ਇੱਥੇ ਦਾਖਲ ਕਰਾ ਕੇ ਗਿਆ ਸੀਗਾ ਜੀ। ਇੱਕ ਘੰਟੇ ਦੇ ਬਾਅਦ ਠੀਕ ਉਹ ਦ- ਦੌੜ ਕੇ ਚਲੇ ਗਿਆ, ਮੁੜ ਕੇ ਮੁੜ ਕੇ ਸਾਡੇ ਫੋਨ ਤੋਂ ਵੀ ਸੰਪਰਕ ਤੋਂ ਬਾਹਰ ਚਲੇ ਗਿਆ ਉਹ।
ਤੇ ਉਹਨਾਂ ਵੱਲੋਂ ਪੈਸਾ ਜਮ੍ਹਾਂ ਕਰਾਇਆ ਗਿਆ ਇੱਥੇ ਉਹਨਾਂ ਵੱਲੋਂ?
ਨਹੀਂ, ਉਹਨੇ ਕੁਛ ਨਹੀਂ ਕੀਤਾ ਜੀ।
ਤੁਹਾਡੀ ਕੋਈ ਮਦਦ ਨਹੀਂ ਕੀਤੀ?
ਨਹੀਂ, ਕੋਈ ਮਦਦ ਨਹੀਂ ਕੀਤੀ ਜੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਪਰ ਵੱਲੋਂ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਆ ਕੇ ਬਿਆਨ ਲਿਖਾਓ। ਮੈਂ ਕਿਹਾ ਜੀ ਮੇਰਾ ਬੱਚਾ ਤਾਂ ਇ- ਇੱਕ ਮੂਮੈਂਟ ਦੇ ਸਾਹ ਤੇ ਹੈਗਾ ਤਾਂ ਮੈਂ ਉਹ- ਉਹਨੂੰ ਛੱਡ ਕੇ ਨਹੀਂ ਆ ਸਕਦਾ। ਫਿਰ ਜੇ ਦੂਜੇ ਮੁੰਡੇ ਸੀਗੇ, ਉਹਨਾਂ ਦੇ ਇੱਕ ਦੇ ਮੁੰਡੇ ਲਵਪ੍ਰੀਤ ਦੇ ਨਾਂ ਤੇ ਉਹ ਉਹਨਾਂ ਨੇ ਬਿਆਨਾਂ ਦੀ ਜਿਹੜੀ ਹੈਗੀ ਆ ਉਹ ਕਾਰਵਾਈ ਦਰਜ ਕੀਤੀ ਐਫ ਆਈ ਆਰ, ਤੇ ਉਹ ਉਹਦੀ ਜਿਹੜੀ ਕਾਪੀ ਦੇਣ ਤੋਂ ਸਾਨੂੰ ਉਹਨਾਂ ਨੇ ਡੱਕ ਲਿਆ ਤੇ ਕਹਿੰਦੇ ਐਸੇ।
ਜਿਨ੍ਹਾਂ ਨੇ ਐਕਸੀਡੈਂਟ ਕੀਤਾ ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦੇ ਨਾਂ ਹੈਗੇ ਮੋਹਨ ਸਿੰਘ ਸਨ of Kartar Singh, ਤੇ ਇੱਕ ਉਹਦਾ ਭਰਾ ਸੀਗਾ, ਉਹਦੇ ਨਾਂ ਦਾ ਸਾਨੂੰ ਪਤਾ ਨਹੀਂ।
ਕਿੱਥੋਂ ਰਹਿਣ ਵਾਲੇ?
ਉਹ ਹੈਗਾ ਸੱਜਣਾ ਪਿੰਡ ਦੇ ਰਹਿਣ ਵਾਲੇ ਤੇ ਦਸੂਹਾ ਹਾਲ ਵਾਸੀ ਦਸੂਹਾ ਰਹਿੰਦੇ ਉਹ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗਦੇ ਇਹ ਕਰਦੇ ਆ ਵੀ ਦੇਖੋ ਅ- ਅਸੀਂ ਸਾਡੀ ਪੁਲਿਸ ਪ੍ਰਸ਼ਾਸਨ ਨੇ ਕੋਈ ਖਬਰ ਨਹੀਂ ਲਈ। ਮੈਂ ਇੱਥੇ ਲੋਕ ਆਪਣੇ ਰਿਸ਼ਤੇਦਾਰਾਂ ਕੋਲੋਂ, ਸਾਰੇ ਆਂਢ ਗੁਆਂਢ ਪਿੰਡਾਂ ਦੇ ਲੋਕਾਂ ਸੱਜਣਾ ਕੋਲੋਂ ਵੀ ਥੋੜ੍ਹੇ ਥੋੜ੍ਹੇ ਪੈਸੇ ਮੰਗ ਮੰਗ ਕੇ ਤਾਂ ਇੱਥੋਂ ਦੇ ਤੱਕ ਇਲਾਜ ਦਾ ਵਾਸਤੇ ਬੈਠਾ। ਮੈਂ ਜ- ਜਿਹੜਾ ਮੇਰਾ ਇਲਾਕਾ ਖਰਚਾ ਹੁਣ ਕਰੀਬ ਪੰਜ ਲੱਖ ਤੋਂ ਵੀ ਵੱਧ ਹੋ ਚੁੱਕਿਆ, ਮੈਂ ਤਾਂ ਉਹ ਉਹ ਵੀ ਨਹੀਂ ਦੇ ਸਕਦਾ। ਬੱਚੇ ਦੇ ਇਲਾਜ ਕਰਾਉਣ ਵਾਸਤੇ ਮੇਰੇ ਕੋਲ ਇੱਕ ਪੈਸਾ ਵੀ ਨਹੀਂ ਹੈਗਾ, ਤੇ ਅਜੇ ਤੱਕ ਵੀ ਮੇਰਾ ਬੱਚਾ ਮਜਬੂਰੀ ਹਾਲਤ ਵਿੱਚ ਹੈ। ਤੇ ਮੈਂ ਡਾਕਟਰ ਸਾਹਿਬ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਚੰਡੀਗੜ੍ਹ ਦਾ ਪੀਜੀਆਈ ਦਾ ਰੈਫਰ ਕਰ ਦਿਓ, ਤਾਂ ਮੈਂ ਹੋਰ ਔਖਾ ਸੌਖਾ ਹੋ ਕੇ ਬੱਚੇ ਦਾ ਇਲਾਜ ਸਹੀ ਕਰਾ ਸਕਾਂ।
ਜਿਵੇਂ ਸਰਕਾਰ ਵੱਲੋਂ ਪੰਜ ਲੱਖ ਦੇ ਕਾਰਡ ਬਣਾਏ ਜਾ ਰਹੇ ਪੰਜਾਬ ਸਰਕਾਰ ਵੱਲੋਂ, ਤੁਹਾਡਾ ਉਹ ਬਣਿਆ ਕਾਰਡ ਤੇ?
ਨਹੀਂ, ਸਾਡਾ ਉੱਥੇ ਉੱਥੇ ਬਣਿਆ ਹੈਗਾ ਤੇ ਉਹ ਉਹ ਨਹੀਂ ਚੱਲਿਆ ਸਾਡਾ।
ਨਹੀਂ।
ਹਾਂਜੀ ਭੈਣ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਰਜਨੀ ਵਾਲਾ ਹੈ।
ਕਿੱਥੋਂ ਰਹਿਣ ਵਾਲੇ?
ਮੈਂ ਚੰਗ ਸੋਹਾਂ ਦੀ ਰਹਿਣ ਵਾਲੀ ਹਾਂ।
ਕੀ ਮਸਲਾ ਕੀ ਹੋਇਆ ਤੁਹਾਡਾ ਤੁਹਾਡੇ ਨਾਮ ਦੇ ਅੰਮ੍ਰਿਤਸਰ ਹੋਈ?
ਮੇਰੇ ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੇ ਕੋਈ ਵੀ ਖਬਰਸਾਰ ਨਹੀਂ ਲਈ। ਅਸੀਂ ਇੱਥੇ ਗੁਰੂ ਨਾਨਕ, ਪਹਿਲੇ ਸਾਨੂੰ ਗੁਰੂ ਨਾਨਕ ਹੋਸਪਿਟਲ ਵਿੱਚ ਭੇਜਿਆ ਗਿਆ ਸੀਗਾ। ਫਿਰ ਅਸੀਂ ਉਹਨਾਂ ਨੇ ਉੱਥੇ ਇਨਫੈਕਸ਼ਨ ਵਗੈਰਾ ਉਹਦੀ ਜ਼ਿਆਦਾ ਵੱਧ ਗਈ, ਜਿਸ ਕਰਕੇ ਅਸ- ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਲਾਜ ਨਹੀਂ ਹੁੰਦਾ, ਤੁਸੀਂ ਕਿਤੇ ਵਧੀਆ ਹੋਸਪਿਟਲ ਪ੍ਰਾਈਵੇਟ 'ਚ ਕਰਾ ਸਕਦੇ ਤਾਂ ਚੱਲ ਜਾਓ। ਅਸੀਂ ਪ੍ਰਾਈਵੇਟ ਵਿੱਚ ਲੈ ਕੇ ਆਏ ਇਹਨਾਂ ਨੂੰ, ਇੰਨੇ ਸੋਲਾਂ ਸਤਾਰਾਂ ਦਿਨ ਲੈ ਕੇ ਆਏ, ਇਹਦਾ ਇਲਾਜ ਕਰਵਾਇਆ, ਉਹਨਾਂ ਨੇ ਇਨਫੈਕਸ਼ਨ ਵਗੈਰਾ ਕੰਟਰੋਲ ਵਿੱਚ ਕੀਤੀ, ਪਰ ਇਹਦਾ ਫਿਰ ਵੀ ਇੰਨਾ ਰਿਸਪੌਂਸ ਨਹੀਂ ਹੋਇਆ ਜਾਂ ਦਿਮਾਗ ਵਿੱਚ ਸੋਜਸ਼ ਅਜੇ ਤੱਕ ਵੀ ਹੈਗੀ ਹੈਗੀ। ਉਹਨਾਂ ਨੇ ਕਿਹਾ ਕਿ ਤੁ- ਤੁਸੀਂ ਕੇਅਰ ਵਗੈਰਾ ਕਰਵਾ ਲਓ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਪੀਜੀਆਈ ਵਗੈਰਾ ਵਿੱਚ ਲਗਾ ਕੇ ਬੱਚੇ ਦਾ ਇਲਾਜ ਕਰਵਾ ਲੈਂਦੇ ਹਾਂ।
ਉਮਰ ਕਿੰਨੀ ਤੁਹਾਡੇ ਭਰਾ ਦੀ?
ਮੇਰੇ ਭਰਾ ਦੀ ਉਮਰ ਵੀਹ ਸਾਲ ਹੈ।
ਕੀ ਕੰਮ ਕੀ ਕਰਦਾ ਸੀ?
ਮੇਰਾ ਭਰਾ ਪੜ੍ਹਦਾ।
ਕਿ- ਕਿੱਥੇ ਪੜ੍ਹਦੇ ਸੀ, ਕਿਹੜੀ ਕਲਾਸ?
ਬੀਟੈਕ ਹਰਿਆਣੇ ਵਿੱਚ ਪ- ਹਰਿਆਣਾ ਵਿੱਚ ਪੜ੍ਹਦਾ, ਬੀਟੈਕ ਕਰਦਾ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਪੁਲਿਸ ਪ੍ਰਸ਼ਾਸਨ ਨੇ ਵੀ ਕੋਈ ਮਦਦ ਨਹੀਂ ਕੀਤੀ। ਜੇ ਭਰਾ ਸਾਡੇ ਨੂੰ ਕੁਝ ਵੀ ਹੁੰਦਾ, ਉਹਦੇ ਲਈ ਪੁਲਿਸ ਕ- ਪੁਲਿਸ ਜ਼ਿੰਮੇਵਾਰ ਹੈ ਜਾਂ ਜਿਹੜੀ ਉਹਨਾਂ ਨੂੰ ਬਚਾ ਰਹੀ ਹੈ, ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਜਾਂ ਉਹ ਜ਼ਿੰਮੇਵਾਰ ਹੈ ਜਿਹਨੇ ਸਾਡੇ ਭਰਾ, ਸਾਡਾ ਇੱਕੋ ਇੱਕ ਤਿੰਨ ਭੈਣਾਂ ਦਾ ਭਰਾ ਹੈ। ਸਾਡੇ ਮੂਹਰੇ ਇਹੀ ਅਰਦਾਸ ਹੈ ਕਿ ਸਾਡਾ ਭਰਾ ਸਹੀ ਸਲਾਮਤ ਹੋ ਜਾਵੇ।